ਭਗਵੰਤ ਮਾਨ ਚੂਹਾ। ਕੀ ਭਗਵੰਤ ਮਾਨ ਨੂੰ ਚੂਹਾ ਕਹਿਣਾ ਠੀਕ ਆ ਜਾਂ ਗਲਤ ਆ, ਪੰਜਾਬ ਦੇ ਲੋਕੋ ਤੁਸੀਂ ਦੱਸਣਾ। ਚੂਹਾ ਕਿਉਂ ਕਹਿ ਰਿਹਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨਾ। ਭਗਵੰਤ ਮਾਨ ਨੇ ਆਪ ਦਾ ਨਾਮ ਖੁਦ ਚੂਹਾ ਰੱਖ ਲਿਆ, ਉਹ ਹੁਣ ਝਾਤੀ ਮਾਰ ਲਓ ਜੇ ਕਿਵੇਂ।
ਸੁਨਿਆਰੇ ਦੀ ਦੁਕਾਨ 'ਚ ਵੜ ਗਿਆ।
ਓਹੋ।
ਚਲੋ ਮੈਂ ਥੋੜ੍ਹਾ ਜਿਹਾ ਕੁੜੀ, ਇੱਕ ਚੂਹਾ ਸੀਗਾ ਸੁਨਿਆਰੇ ਦੀ ਦੁਕਾਨ।
ਹੁਣ ਮੈਂ ਸੁਣਾਉਣਾ, ਭਗਵੰਤ ਮਾਨ ਦੱਸ ਰਹੇ ਆ ਕਿ ਇੱਕ ਚੂਹਾ ਸੀਗਾ, ਉਹ ਸੁਨਿਆਰੇ ਦੀ ਦੁਕਾਨ 'ਚ ਵੜ ਗਿਆ। ਚਲੋ ਮੈਂ ਕੁੜੀਆਂ ਨੂੰ ਅਪਡੇਟ ਕਰ ਦੇਵਾਂ ਕਿ ਜੁਐਲਰੀ ਸ਼ਾਪ, ਜੁਐਲਰੀ ਸ਼ਾਪ 'ਚ ਵੜ ਗਿਆ। ਉੱਥੋਂ ਲੋਕ ਹੱਸਣ ਲੱਗ ਗਏ। ਹੁਣ ਜੁਐਲਰੀ ਸ਼ਾਪ 'ਚ ਜਦੋਂ ਚੂਹਾ ਵੜ ਗਿਆ ਤੇ ਉਹਨੇ ਅਖੇ ਹੀਰਾ ਖਾ ਲਿਆ। ਹੁਣ ਉਹਨੇ ਕਿਹਾ ਵੀ ਹੀਰੇ ਜਦੋਂ ਵੇਖੇ, ਉਹ ਕਹਿੰਦਾ ਵੀ ਹੁਣ ਮੈਂ ਸੁਨਿਆਰਾ, ਹੀਰੇ ਨੂੰ ਤਾਂ ਪਛਾਣ ਸਕਦਾ, ਪਰ ਚੂਹੇ ਨੂੰ ਕਿਵੇਂ ਪਛਾਣ ਸਕਦਾ? ਉਹਨੇ ਚੂਹੇ ਵਾਲਾ ਬੰਦਾ ਲੱਭਿਆ, ਖੁੱਡ ਪੱਟੀ ਤੇ ਚੂਹੇ ਹੀ ਚੂਹੇ ਥੱਲੇ, ਚੂਹੇ ਹੀ ਚੂਹੇ। ਤੇ ਜਦੋਂ ਚੂਹੇ ਚੂਹੇ ਵੇਖੇ ਤਾਂ ਇੱਕ ਬੰਦਾ ਆਂਹਦਾ ਵੀ ਜਿਹੜਾ ਚੂਹੇ ਵਾਲਾ ਪਰਖਣ ਵਾਲਾ ਸੀ, ਕਹਿੰਦਾ, "ਉਹ ਚੂਹੇ ਨੇ ਤੇਰਾ ਹੀਰਾ ਖਾਧਾ।" ਕਹਿੰਦਾ, "ਅੱਛਾ।" ਕਹਿੰਦਾ, "ਪੱਕੀ ਗੱਲ ਆ?" ਕਹਿੰਦਾ, "ਹਾਂ।" ਕਹਿੰਦਾ, "ਤੂੰ ਦੱਸ, ਤੈਨੂੰ ਕਿਵੇਂ ਪਤਾ ਲੱਗਿਆ?" ਕਹਿੰਦਾ, "ਬਾਕੀ ਚੂਹੇ ਸਾਰੇ ਇਕੱਠੇ ਨੇ ਤੇ ਜਿਹੜਾ ਤੁਹਾਡਾ ਹੀਰਾ ਖਾਧਾ, ਉਹ ਅੱਡ ਫਿਰਦਾ ਹੋਵੇ, ਕੱਲਾ ਟਪੂਸੀਆਂ ਮਾਰੀ ਜਾਂਦਾ। ਹੁਣ ਕੱਲਾ ਟਪੂਸੀਆਂ ਜਿਹੜਾ ਮਾਰੀ ਜਾਂਦਾ, ਤੇਰਾ ਹੀਰਾ ਉਹਦੇ ਢਿੱਡ 'ਚ ਆ।" ਉਹ ਬਾਈ ਚੱਕਿਆ ਚੂਹਾ, ਉਹਦਾ ਢਿੱਡ ਪਾੜਤਾ ਤੇ ਉਹਦੇ ਹੀਰਾ ਨਿਕਲ ਕੱਢ ਲਿਆ, ਢਿੱਡ ਪਾੜਤਾ, ਅੱਡ ਹੋਇਆ ਫਿਰਦਾ ਸੀ। ਭਗਵੰਤ ਮਾਨ ਸਿਆਂ, ਚੂਹਾ ਹੁਣ ਤੈਨੂੰ ਕਿਉਂ ਕਿਹਾ, ਪੰਜਾਬ ਦੇ ਲੋਕ ਦੱਸਣਗੇ। ਤੂੰ ਵੀ ਪਹਿਲਾਂ ਇਕੱਠਾ ਸੀ ਲੋਕਾਂ ਦੇ ਨਾਲ ਤੇ ਚੂਹੇ ਨੂੰ ਇੱਕ ਕੁਰਸੀ ਮਿਲ ਗਈ ਤੇ ਚੂਹਾ ਕਿਸਾਨਾਂ ਦੇ ਨਾਲ ਨਹੀਂ ਖੜ੍ਹਾ। ਇਹ ਚੂਹਾ ਕਿਸਾਨਾਂ ਨੂੰ ਭੁੱਲ ਗਿਆ, ਆਪਦੇ ਕਬੀਲੇ ਵਾਲਿਆਂ ਨੂੰ ਭੁੱਲ ਗਿਆ। ਇਹ ਚੂਹਾ ਕੁਰਸੀ ਤੇ ਬਹਿ ਕੇ, ਇੱਕ ਮੁੱਖ ਮੰਤਰੀ ਦੀ ਕੁਰਸੀ, ਮੈਂ ਕਹਿੰਦਾ ਰੈੱਡ ਡਾਇਮੰਡ ਤੋਂ ਵੀ ਮਹਿੰਗੀ ਆ, ਇਹ ਨੀਲ ਕਮਲ ਤੋਂ ਮਹਿੰਗੀ ਆ। ਜੇ ਆਪਾਂ ਤਾਂ ਸੁਣੇ ਹੀ ਆ ਨਾ, ਕਹਿੰਦੇ ਰਾਜੇ ਮਹਾਰਾਜਿਆਂ ਕੋਲੇ ਹੁੰਦੇ ਸੀ। ਤਾਂ ਤੂੰ ਅੱਜ ਉਹ ਕੁਰਸੀ ਨੂੰ ਖਾ ਕੇ, ਅੱਜ ਹੀਰੇ ਨੂੰ ਖਾ ਕੇ ਕੱਲਾ ਟਪੂਸੀਆਂ ਮਾਰਦਾ ਫਿਰਦਾ। ਤੂੰ ਤਾਂ ਮਾਰਨੀਆਂ ਮਾਰਨੀਆਂ, ਤੇਰੇ ਐਮਐਲਏ, ਜਿਹੜੀ ਤੇਰੀ ਫੌਜ ਆ, ਉਹ ਪਾਸੇ ਹੋਈ ਫਿਰਦੀ ਆ। ਤਾਂ ਮੈਂ ਮਾਫੀ ਚਾਹੁੰਦਾ ਪੰਜਾਬ ਦੇ ਲੋਕਾਂ ਤੋਂ, ਜੇਕਰ ਕੋਈ ਮੈਂ ਗੱਲ ਗਲਤ ਕਹਿ ਰਿਹਾ ਹੋਵਾਂ। ਭਗਵੰਤ ਮਾਨ ਦੀ ਕਹਾਵਤ ਸੀ, ਭਗਵੰਤ ਮਾਨ ਤੇ ਲੱਗਦੀ ਆ। ਮਜ਼ਦੂਰਾਂ ਤੋਂ ਪਾਸੇ ਹੋ ਗਿਆ ਭਗਵੰਤ ਮਾਨ, ਮਜ਼ਦੂਰਾਂ ਤੋਂ ਵੀ ਪਾਸੇ ਆ ਇਹ, ਪਾਣੀ ਦੇ ਮੁੱਦਿਆਂ ਤੋਂ ਪਾਸੇ ਆ, ਬੇਰੁਜ਼ਗਾਰੀ ਤੋਂ ਪਾਸੇ ਆ, ਐਨਆਰਆਈਆਂ ਦੇ ਮਸਲੇ ਤੋਂ ਪਾਸੇ ਆ, ਨਸ਼ਾ ਤਸਕਰੀ ਤੋਂ ਪਾਸੇ ਹੋ ਗਿਆ।
ਪਾਸੇ, ਮਤਲਬ ਵੀ ਅੱਗੇ ਨਸ਼ਾ ਤਸਕਰੀ ਇਹਨੇ ਖਤਮ ਕਰਨੀ ਸੀ, ਬੇਰੁਜ਼ਗਾਰੀ ਖਤਮ ਕਰਨੀ ਸੀ, ਸਿੱਖਿਆ ਕ੍ਰਾਂਤੀ ਕਹਿਣ ਦੀ ਗੱਲ, ਉੱਥੋਂ ਪਾਸੇ ਹੋ ਗਿਆ। ਤਾਂ ਕੱਲਾ ਭਗਵੰਤ ਮਾਨ ਜੀ ਇਹ ਕਹਾਣੀਆਂ ਸੁਣਾਉਂਦੇ ਰਹਿ ਗਏ। ਸਟੇਜ ਵਾਕਈ ਤੂੰ ਬਹੁਤ ਵਧੀਆ ਬੰਨ੍ਹ ਲੈਨਾ, ਪਰ ਸਟੇਟ ਨਹੀਂ ਤੈਥੋਂ ਚੱਲਦੀ। ਤਾਂ ਹੁਣ ਭਗਵੰਤ ਮਾਨ ਨੂੰ ਚੂਹਾ ਕਹਿਣਾ ਜਾਇਜ਼ ਆ ਕਿ ਨਹੀਂ ਜਾਇਜ਼, ਉਹ ਪੰਜਾਬ ਦੇ ਲੋਕ ਦੱਸਣਗੇ। ਕਹਾਣੀ ਭਗਵੰਤ ਮਾਨ ਦੀ ਆ, ਉਹਦੇ ਵਿੱਚ ਚੂਹਾ ਖੁਦ ਆਪ ਬਣ ਚੁੱਕਿਆ, ਆਪਦੇ ਚੂਹਿਆਂ ਤੋਂ ਪਾਸੇ ਹੋ ਗਿਆ, ਕਹਿਣ ਤੋਂ ਭਾਵ ਆਪਦੇ ਲੋਕਾਂ ਤੋਂ ਪਾਸੇ ਹੋ ਗਿਆ। ਮਜ਼ਦੂਰਾਂ ਨੇ ਦਿਹਾੜੀਆਂ ਛੱਡ ਕੇ, ਕਈ ਇਹੋ ਜਿਹੇ ਮਜ਼ਦੂਰ ਸੀ ਜਿਨ੍ਹਾਂ ਨੇ 4-4, 5-5 ਹਜ਼ਾਰ ਰੁਪਈਆ ਜੋੜ ਕੇ ਇਹਨਾਂ ਨੂੰ ਫੰਡ ਦਿੱਤਾ। 4-5 ਹਜ਼ਾਰ ਰੁਪਈਆ ਇਹਨਾਂ ਨੂੰ ਤੇ 1 ਰੁਪਈਏ ਦੇ ਬਰੋਬਰ ਵੀ ਨਹੀਂ ਲੱਗਦਾ, ਕਿਉਂਕਿ ਇਹਨਾਂ ਨੂੰ ਤਾਂ ਕਰੋੜਾਂ ਰੁਪਈਆਂ 'ਚ ਫੰਡ ਮਿਲਦੇ ਹੁੰਦੇ ਆ। ਪਰ ਜਿਹੜਾ ਮਜ਼ਦੂਰ 4-5 ਹਜ਼ਾਰ ਰੁਪਈਆ ਵੀ ਜਾ ਕੇ ਫੰਡ ਦੇ ਕੇ ਆਉਂਦਾ, ਉਹਦਾ ਮਤਲਬ ਪਤਾ ਕੀ ਆ? ਕਿ ਉਹ 4-5 ਹਜ਼ਾਰ ਰੁਪਈਆ 20 ਦਿਹਾੜੀਆਂ ਦੇ ਪੈਸੇ ਦੇ ਕੇ ਆਉਂਦਾ। ਉਹ 20 ਦਿਨ, ਇੱਕ ਦਿਨ ਦੇ ਲਗਭਗ 10 ਘੰਟੇ, ਇਹ ਹਿਸਾਬ ਲਾ ਲਓ ਵੀ ਕਿੰਨੇ ਘੰਟਿਆਂ ਦੀ ਕਮਾਈ ਤੁਹਾਨੂੰ ਜਾ ਕੇ ਫੜਾ ਕੇ ਆਇਆ। ਤੁਸੀਂ ਉਹ ਮਜ਼ਦੂਰਾਂ ਤੋਂ ਪਾਸੇ ਹੋ ਗਏ, ਕੱਲੇ ਨੱਚਣ ਲੱਗ ਗਏ। ਅੱਜ ਕੱਲਾ ਚੂਹਾ ਟੱਪਦਾ ਫਿਰਦਾ। ਮੈਂ ਮਾਫੀ ਚਾਹੁੰਦਾ ਭਗਵੰਤ ਮਾਨ ਜੀ, ਤੁਹਾਡੀ ਕਹਾਣੀ ਆ, ਤੁਹਾਨੂੰ ਸੁਣਾ ਰਹੇ ਆ, ਤੁਹਾਡੀ ਕਹਾਣੀ ਤੁਹਾਡੇ ਤੇ ਭਾਰੀ ਪੈ ਗਈ ਆ। ਕਿਸਾਨ ਕੀ ਕਿਸਾਨਾਂ ਨਾਲ ਖੜ ਗਿਆ ਏ? ਕਿਸਾਨ ਦਿੱਲੀ ਚੱਲੇ ਸੀ, ਰਾਹ ਦੇ ਵਿੱਚੋਂ ਤੂੰ ਚੱਕ ਕੇ ਪਰੇ ਕੀਤੇ। ਇਹ ਚੂਹੇ ਵਾਲਾ ਕੰਮ ਨਹੀਂ ਕੀਤਾ ਤਾਂ ਤੁਸੀਂ ਦੱਸ ਦਿਓ, ਮੈਂ ਮਾਫੀ ਮੰਗ ਲੂੰਗਾ। ਕਿਸਾਨਾਂ ਨੂੰ ਉਠਾਇਆ, ਤੁਹਾਡੇ ਕਿਸਾਨਾਂ ਦੀਆਂ ਟਰਾਲੀਆਂ ਤੁਹਾਡੇ ਐਮਐਲਏ ਨੇ ਚੱਕ ਲਈਆਂ, ਉਹ ਟਰਾਲੀ ਚੋਰਾਂ ਦੇ ਆ, ਭਾਂਡੇ ਤੱਕ ਚੱਕ ਲਏ, ਬੜਾ ਕੁਛ ਚੱਕ ਲਿਆ, ਟਰੈਕਟਰ ਤੱਕਾਂ ਦੇ ਟਾਇਰ ਟੂਰ ਨਹੀਂ ਛੱਡੇ ਕਹਿੰਦੇ। ਤਾਂ ਤੁਸੀਂ ਇਹ ਦੱਸੋ ਕਿ ਅੱਜ ਇਹ ਚੂਹਾ ਆਪਦੇ ਲੋਕਾਂ ਤੋਂ ਪਾਸੇ ਕਿਉਂ ਹੋ ਗਿਆ? ਕਿਹੜੀ ਗੱਲੋਂ ਪਾਸੇ ਹੋ ਗਿਆ? ਭਗਵੰਤ ਮਾਨ ਜੀ, ਪੰਜਾਬ ਦੇ ਲੋਕ ਪੁੱਛਦੇ ਆ, ਤੇ ਜੇਕਰ ਮੇਰੀ ਗੱਲ ਗਲਤ ਲੱਗਦੀ ਹੋਵੇ ਭਾਈ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਇਹ ਚੂਹਾ ਪਹਿਲਾਂ ਆਪਦੇ ਬੇਰੁਜ਼ਗਾਰਾਂ ਦੇ ਵਿੱਚ, ਕੱਚੇ ਅਧਿਆਪਕਾਂ ਦੇ ਵਿੱਚ ਜਾ ਕੇ ਬਹਿ ਜਿਆ ਕਰੇ, ਨਾਲ ਇੱਕ ਕੇਜਰੀਵਾਲ ਨੂੰ ਲੈ ਲਿਆ ਕਰੇ, ਜਾ ਕੇ ਚੂਹਾ ਗੱਲਾਂ ਕਰਿਆ ਕਰੇ। ਪਰ ਅੱਜ ਕੀ ਗੱਲ ਹੋ ਰਹੀ ਆ ਕਿ ਅੱਜ ਉਹਨਾਂ ਬੇਰੁਜ਼ਗਾਰਾਂ ਨੂੰ ਕੁੱਟਿਆ ਜਾ ਰਿਹਾ। ਤੁਹਾਡੇ ਘਰਾਂ ਚ ਆਉਣ ਤਾਂ ਉਹਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਦੀਆਂ ਪੱਗਾਂ ਲੱਥਦੀਆਂ। ਮਾਨ ਸਾਹਿਬ, ਤੁਹਾਡੀ ਕਹਾਣੀਆਂ ਤੁਹਾਡੇ ਤੇ ਭਾਰੀ ਪੈਂਦੀ ਆ। ਤੁਸੀਂ ਆਪ ਦੱਸ ਦਿਓ, ਜਾਂ ਤਾਂ ਇਹੋ ਜਿਹੀਆਂ ਕਹਾਣੀਆਂ ਸੁਣਾਉਣੀਆਂ ਬੰਦ ਕਰ ਦਿਓ, ਇਹ ਕਹਾਣੀਆਂ ਤੁਹਾਡੇ ਤੇ ਲੱਗਣ ਲੱਗ ਗਈਆਂ ਹੁਣ। ਜਿੰਨੀਆਂ ਕਹਾਣੀਆਂ ਸੀ, ਕਦੇ ਤੁਸੀਂ ਕਮੇਡੀ ਕਰਦੇ ਹੁੰਦੇ ਸੀ ਕਿ ਜਦੋਂ ਐਮਐਲਏ ਲੰਘਦਾ ਕੂ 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 ਹੁੰਦੀ ਆ, ਤੁਹਾਡੇ ਵਾਲੀ ਵੀ ਹੋਣ ਲੱਗ ਗਈ।
ਇਹ ਤੁਹਾਡੀਆਂ ਕਹਾਣੀਆਂ, ਤੁਹਾਡੇ ਬੋਲ ਇੰਜ ਲੱਗਦਾ ਜਿਵੇਂ ਆਪਦੇ ਵਾਸਤੇ ਕੈਦ ਕਰਕੇ ਰੱਖੇ ਹੁੰਦੇ। ਅੱਜ ਸਾਰੀ ਛੁੱਟੀ ਤੁਰੇ ਆਉਂਦੇ ਪਿੰਜਰੇ ਚੋਂ, ਤੇ ਤੋਤਾ ਪਿੰਜਰੇ ਚੋਂ ਇੱਕ ਦਿਨ ਉੱਡ ਪੁੱਡ ਜਾਣਾ। ਤੇ ਹੁਣ 2027 ਦੇ ਵਿੱਚ ਇਹ ਪੰਜਾਬ ਦੇ ਲੋਕ ਜਿਹੜਾ ਢਿੱਡ ਪਾੜਨਗੇ, ਢਿੱਡ ਝਾੜੂ ਦਾ ਵੀ ਪਾਟਣਾ, ਝਾੜੂ ਤੇ ਵੀ ਕੋਈ, ਮੈਂ ਕਹਿੰਦਾ ਵੀ ਆਹ ਹਜ਼ਾਰਾਂ ਸਾਲ ਹੋ ਗਏ ਝਾੜੂ ਲੋਕ ਕੰਮ ਲੈਂਦੇ ਸੀ, ਹਜ਼ਾਰਾਂ ਸਾਲਾਂ ਬਾਅਦ ਝਾੜੂ ਨੂੰ ਫਿੱਟੇ ਲਾਹਨਤ ਐਵੇਂ ਮਿਲ ਗਈ। ਉਹ ਭਰਾਵੋ, ਕੋਈ ਚੋਣ ਨਿਸ਼ਾਨ ਹੋਰ ਰੱਖ ਲੈਂਦੇ। ਲੋਕ ਝਾੜੂ ਨੂੰ ਕਹਿੰਦੇ ਆ ਵੀ ਝਾੜੂ ਜਦੋਂ ਕਹਿੰਦਾ ਨਾ ਕੋਈ 100 ਦੋ, ਕਹਿੰਦਾ ਨਾ ਨਾ, ਇਹਨੂੰ ਤਾਂ ਕੋਈ ਫ੍ਰੀ ਚ ਲਵੇ, ਅਸੀਂ ਤਾਂ ਨਹੀਂ ਲੈਂਦੇ। ਇਹ ਤਾਂ ਮੇਰੇ ਹਿਸਾਬ ਨਾਲ ਬੌਕਰਾਂ ਵਾਲੀ ਕੰਪਨੀਆਂ ਫੇਲ ਹੋਣਗੀਆਂ ਹੁਣ, ਉਹ ਫ੍ਰੀ ਚ ਵੰਡ ਕੇ ਆਇਆ ਕਰਨਗੀਆਂ ਲੋਕਾਂ ਨੂੰ। ਮਜਬੂਰੀ ਬਣ ਗਈ ਲੋਕਾਂ ਦੀ। ਝਾੜੂ ਨੇ ਬਦਨਾਮੀ ਐਵੇਂ ਹੀ ਖੱਟ ਲਈ, ਤੁਹਾਡਾ ਚੋਣ ਨਿਸ਼ਾਨ ਬਣ ਕੇ ਖੱਟ ਲਈ। ਤਾਂ ਇਹ ਮੇਰੀ ਬੇਨਤੀ ਆ, ਸਾਡੇ ਕੋਲ ਕੋਈ ਅਸੀਂ ਉਹ ਤਾਂ ਹੈ ਨਹੀਂ ਗੇ, ਨਾ ਤਾਂ ਅਸੀਂ ਸੁਨਿਆਰੇ ਆ, ਨਾ ਅਸੀਂ ਕੋਈ ਜੁਐਲਰੀ ਵਾਲੇ ਆ, ਪਰ ਪੰਜਾਬ ਦੇ ਲੋਕ ਤਾਂ ਚੂਹਾ ਲੱਭ ਕੇ ਢਿੱਡ ਪਾੜਨ ਵਾਲੇ ਆ। ਇਹ ਹੁਣ 27 ਦੇ ਵਿੱਚ ਢਿੱਡ ਪਾੜਨਗੇ ਤੇਰੀ ਸਰਕਾਰ ਦਾ, ਤੇ ਬਾਅਦ ਦੇ ਵਿੱਚ ਫਿਰ ਇਹਨਾਂ ਚੂਹਿਆਂ ਦੇ ਵਿੱਚ ਹੀ ਰਲ ਜਾਏਗਾ ਕਿ ਅਸੀਂ ਵੀ ਚੂਹੇ ਜਿਹੜੇ ਤੇਰੇ ਮਗਰ ਲੱਗ ਗਏ। ਭਗਵੰਤ ਮਾਨ ਸਿਆਂ, ਜੇ ਇਹ ਗੱਲ ਗਲਤ ਹੋਈ ਤਾਂ ਮੈਂ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਚਾਹੁੰਦਾ। ਪੰਜਾਬ ਦੇ ਲੋਕ ਦੱਸ ਦੋ, ਆਮ ਆਦਮੀ ਪਾਰਟੀ ਵਾਲੇ ਨਾ ਦੱਸਣ, ਉਹਨਾਂ ਨੂੰ ਤਾਂ ਭਰਾਵਾ ਗੁੱਸਾ ਬੜਾ ਚੜ੍ਹਿਆ ਪਿਆ ਹੋਣਾ। ਤੁਸੀਂ ਦੱਸੋ ਭਾਈ, ਜਿਹੜੀ ਮਾਨ ਸਾਹਿਬ ਨੇ ਚੂਹੇ ਵਾਲੀ ਕਹਾਣੀ ਸੁਣਾਈ ਆ, ਉਹ ਸਹੀ ਆ ਜਾਂ ਗਲਤ ਆ? ਤੇ ਆਪਾਂ ਜਿਹੜੀ ਗੱਲ ਕੀਤੀ ਹੈ, ਜੇ ਇਹ ਗਲਤ ਆ ਤੇ ਆਪਾਂ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ। ਵਾਹਿਗੁਰੂ। ਜੇ ਉਹ ਚੂਹਾ ਚਾਹੁੰਦਾ ਜਿਹਨੇ ਡਾਇਮੰਡ ਖਾ ਲਿਆ ਸੀ, ਹੀਰਾ ਖਾ ਲਿਆ ਸੀ, ਉਹ ਚੂਹਾ ਉਹਨੇ ਪਾਸੇ ਜਾ ਕੇ ਡਾਇਮੰਡ ਰੱਖ ਦਿੰਦਾ ਤੇ ਆਪਦੇ ਕਬੀਲੇ ਦੇ ਲੋਕਾਂ ਦੇ ਨਾਲ ਖੜਦਾ, ਤੇ ਉਹ ਕਬੀਲੇ ਦੇ ਲੋਕਾਂ ਦੇ ਨਾਲ ਖੜਦਾ ਤਾਂ ਹੋ ਸਕਦਾ ਚੂਹਿਆਂ ਨੂੰ ਕੋਈ ਨਾ ਕੋਈ ਫਾਇਦਾ ਹੋ ਜਾਂਦਾ। ਪਰ ਚੂਹੇ ਨੇ ਕਿਹੜਾ ਕਦੇ ਡਾਇਮੰਡ ਦਾ, ਉਹਨੂੰ ਕੀ ਪਤਾ, ਉਹਨੇ ਤਾਂ ਲਸਣ ਦੀ ਗੰਢੀ ਤਰ੍ਹਾਂ ਚੱਬ ਕੇ ਰੱਖ ਲਿਆ, ਉਹਨੂੰ ਕੀ ਪਤਾ ਸੀ। ਉਸੇ ਤਰ੍ਹਾਂ ਮਾਨ ਸਾਹਿਬ, ਤੁਹਾਨੂੰ ਵੀ ਪੰਜਾਬ ਦੇ ਵਿੱਚ ਡਾਇਮੰਡ ਨਹੀਂ ਦਿੱਤੇ, ਡਾਇਮੰਡਾਂ ਦੀ ਖਾਨ ਦੇਤੀ, ਪਰ ਤੁਸੀਂ ਲੋਕਾਂ ਨਾਲ ਨਹੀਂ ਖੜੇ, ਆਪਦੇ ਕਬੀਲੇ ਦੇ ਲੋਕਾਂ ਨਾਲ ਨਹੀਂ ਖੜੇ, ਦਿੱਲੀ ਵਾਲਿਆਂ ਨਾਲ ਖੜ ਗਏ। ਖੜੇ ਕਿੰਨਾਂ ਦੇ ਨਾਲ? ਬਿਜ਼ਨਸਮੈਨਾਂ ਦੇ ਨਾਲ ਖੜ ਗਏ। ਤਾਂ ਉਹ ਚੰਗੀ ਤਰ੍ਹਾਂ ਉਹਨਾਂ ਨੂੰ ਵਰਤਣਾ ਆਉਂਦਾ। ਤੇਰੇ ਵਰਗੇ ਲੱਖਾਂ ਮੰਤਰੀ ਵਰਤ ਲਏ ਉਹਨਾਂ ਨੇ, ਕਈ MLA ਵਰਤੇ ਉਹਨਾਂ ਨੇ, ਬੜੇ MP ਵਰਤ ਲਏ। ਜਿਨ੍ਹਾਂ ਜਿਨ੍ਹਾਂ ਬੰਦਿਆਂ ਦੀ MLA ਐਮਪੀਆਂ ਨਾਲ ਬਣਦੀ ਹੁੰਦੀ ਆ, ਉਹਨਾਂ ਨੂੰ ਵੀ ਵਰਤ ਲੈਂਦੇ ਆ, ਆਮ ਲੋਕਾਂ ਨੂੰ ਵੀ ਵਰਤ ਲੈਂਦੇ ਆ। ਪਰ ਭਗਵੰਤ ਮਾਨ ਸਿਆਂ ਸਮਝਿਆ ਨਹੀਂ ਗਾ, ਜਿਵੇਂ ਚੂਹੇ ਨੇ ਹੀਰਾ ਖਾ ਕੇ ਪਚਿਆ ਨਹੀਂ ਗਾ, ਉਸੇ ਤਰ੍ਹਾਂ ਤੈਨੂੰ ਇਹ ਕੁਰਸੀ ਪਚੀ ਨਹੀਂ ਗੀ। ਹੁਣ ਅਸੀਂ ਆਪਦਾ ਕਬੀਲੇ ਦਾ ਬੰਦੇ ਨੂੰ, ਹੁਣ ਤੂੰ ਤਾਂ ਸਾਨੂੰ ਛੱਡਤਾ, ਅਸੀਂ ਤਾਂ ਤੈਨੂੰ ਨਹੀਂ ਛੱਡ ਸਕਦੇ। ਹੁਣ ਤੂੰ ਰਹੇਂਗਾ ਤਾਂ ਸਾਥੋਂ ਹਮੇਸ਼ਾ ਹੀ ਅੱਡ ਹੀ। ਕਿਉਂ ਰਹੇਂਗਾ? ਕਿਉਂਕਿ ਜਦੋਂ ਮੁੱਖ ਮੰਤਰੀ ਨਾ ਰਿਹਾ, ਤੇਰੀ ਪੈਨਸ਼ਨ ਲੱਗ ਜਾਣੀ ਆ, ਘੂੰ ਘੂੰ ਵਾਲੀਆਂ ਗੱਡੀਆਂ ਹੋਣਗੀਆਂ, ਚਲੋ ਉਹ ਤਾਂ ਚਾਹੀਦੀਆਂ ਹੋਣਗੀਆਂ, ਦੂਜੇ ਵੀ ਰੱਖੀ ਫਿਰਦੇ ਆ। ਪਰ ਅਸੀਂ ਆਪਦੇ ਕਬੀਲੇ ਦੇ ਬੰਦੇ ਨੂੰ ਪਾਸੇ ਨਹੀਂ ਹੋਣ ਦਿੰਦੇ। ਸਾਡੇ ਕਬੀਲੇ ਦਾ ਬੰਦਾ ਸਾਡੇ ਕੋਲ ਹੀ ਆਊਗਾ ਤੇ 2027 ਤੋਂ ਬਾਅਦ ਆਊਗਾ। ਅੱਜ ਜਿਹੜੇ ਤੇਰੇ ਐਮਐਲਏ ਤੂੰ ਜਿਨ੍ਹਾਂ ਦੀਆਂ ਉਂਗਲਾਂ ਤੇ ਚੜ੍ਹਿਆ ਫਿਰਦਾ, ਉਹ ਚੰਦ ਰੁਪਈਆਂ ਪਿੱਛੇ ਜਿਹੜੇ ਪ੍ਰਧਾਨਗੀਆਂ ਵੰਡਦੇ ਆ, ਕੋਈ ਸ਼ੈਲਰ ਪਾਈ ਫਿਰਦਾ, ਕੋਈ ਐਮਐਲਏ, ਕੋਈ ਤਿੰਨ ਤਿੰਨ ਕੋਠੀਆਂ, ਚਾਰ ਚਾਰ ਕੋਠੀਆਂ ਪਾਈ ਜਾਂਦਾ ਆਪਦੇ ਸ਼ਹਿਰ 'ਚ। ਮੈਂ ਉਹਨਾਂ ਦੀ ਵੀ ਦੱਸ ਦਿੰਦਾ, ਉਹਨਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਬਦਲ ਲੈਣੀ ਆ, ਤੂੰ ਇਕੱਲਾ ਰਹਿ ਜਾਏਗਾ। ਤੇਰੇ ਨਾਲ ਦੇ ਤੇਰੇ ਨਾਲ ਨਹੀਂ ਖੜਨੇ, ਬਾਕੀ ਗੱਲਾਂ ਛੱਡ ਦੇ। ਤੇ ਤੂੰ ਡਾਇਮੰਡ ਖਾ ਕੇ, ਉਹਨੇ ਤਾਂ ਖਾਧਾ ਸੀ, ਚੋਰੀਓਂ ਖਾਧਾ, ਭੁਲੇਖੇ ਨਾਲ ਖਾਧਾ, ਤੈਨੂੰ ਤਾਂ ਅਸੀਂ ਪਰੋਸ ਕੇ ਦਿੱਤਾ ਸੀ। ਮੈਂ ਤਾਂ ਨਹੀਂ, ਮੈਂ ਤਾਂ ਆਜ਼ਾਦ ਐਮਐਲਏ ਖੜ੍ਹਾ ਸੀ, ਐਮਪੀ ਵੀ ਖੜ੍ਹਾ। ਜਿੱਤ ਹਾਰ ਦਾ ਮਕਸਦ ਨਹੀਂਗਾ, ਤੁਹਾਡੇ ਨੀਤੀਆਂ ਦੇ ਖਿਲਾਫ ਖੜ੍ਹਨਾ ਬੜੀ ਤਗੜੀ ਗੱਲ ਹੁੰਦੀ ਆ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, 3 ਕਰੋੜ ਲੋਕਾਂ ਨੇ ਸਮਾਂ ਕੱਢਿਆ, ਸਮਾਂ ਕੱਢ ਕੇ ਤੁਹਾਨੂੰ ਹੀਰਿਆਂ ਦੀ ਖਾਣ ਪਰੋਸੀ ਵੀ ਚੱਕ ਖਾ, ਹੀਰੇ ਕਿੰਨੇ ਖਾ ਸਕਦਾ, ਵੇਖ ਇਹਨਾਂ ਲੋਕਾਂ ਦੀ ਪਾਵਰ। ਤੇ ਭਗਵੰਤ ਮਾਨ ਸਿਆਂ, ਤੂੰ ਪਾਸੇ ਹੋ ਗਿਆ ਲੋਕਾਂ ਕੋਲੋਂ, ਕੱਲਾ ਨੱਚਦਾ ਫਿਰਦਾ, ਢਿੱਡ ਤੇਰੇ ਇਸ ਕਰਕੇ ਲੋਕ ਇਹ ਪਾੜਨਗੇ। ਤੇ 2027 ਦੇ ਵਿੱਚ ਤੈਨੂੰ ਆਪਦੇ ਨਾਲ ਰਲਾਉਣਗੇ, ਫੇਰ ਤੋਂ ਤੂੰ ਧਰਨਿਆਂ 'ਚ ਦਿਸਿਆ ਕਰੇਂਗਾ। ਅਸੀਂ ਖੁਸ਼ ਹੋਇਆ ਕਰਾਂਗੇ ਕਿ ਸਾਡਾ ਕਬੀਲੇ ਦਾ ਬੰਦਾ ਜਿਹੜਾ ਕੱਲਾ ਨੱਚਦਾ ਸੀ, ਅੱਜ ਸਾਡੇ ਨਾਲ ਰਲ ਚੁੱਕਿਆ। ਜਦੋਂ ਫਿਰ ਕਿਸਾਨਾਂ ਦੇ ਨਾਲ ਖੜੇਂਗਾ, ਜਾ ਕੇ ਬੈਠੇਂਗਾ, ਅਸੀਂ ਵੇਖਿਆ ਕਰਾਂਗੇ, ਕਿਆ ਬਾਤ ਆ ਬਈ, ਕਿਆ ਬਾਤ ਆ, ਆ ਗਿਆ, ਆ ਗਿਆ, ਚੂਹਾ ਸਾਡਾ ਆ ਗਿਆ। ਜਦੋਂ ਮਜ਼ਦੂਰਾਂ ਦਾ ਇਕੱਠ ਹੋਇਆ ਕਰੂਗਾ, ਜਿਨ੍ਹਾਂ ਅੱਜ ਮਜ਼ਦੂਰਾਂ ਦੀਆਂ ਲੱਤਾਂ ਛਾਂਗਦਾ ਤੂੰ, ਜਿਨ੍ਹਾਂ ਤੇ ਮੇਰੇ ਵਰਗਿਆਂ ਤੇ ਝੂਠੇ ਪਰਚੇ ਪਵਾ ਦਿੰਨਾ, ਜਦੋਂ ਇਹਨਾਂ ਦੇ ਆ ਕੇ ਨਾਲ ਖੜਿਆ ਸੀ, ਐਂ ਕਰਕੇ ਖੜ੍ਹ ਜਿਆ ਕਰਨਾ ਵੀ ਆ ਗਿਆ, ਆ ਗਿਆ, ਆ ਗਿਆ, 5 ਸਾਲਾਂ ਬਾਅਦ ਉਸੇ ਖੁੱਡ 'ਚ ਆ ਗਿਆ ਜਿੱਥੋਂ ਗਿਆ ਸੀ, ਆ ਗਿਆ। ਇਹ ਜਨਾਬ, ਆਪਦੇ ਲੋਕਾਂ ਨੂੰ ਨਹੀਂ ਛੱਡੀਦਾ, ਆਪਦੇ ਲੋਕਾਂ ਨੂੰ, ਆਪਦੇ ਬੰਦੇ ਨੂੰ ਨਹੀਂ ਛੱਡਣਾ ਚਾਹੀਦਾ। ਪਰ ਤੈਨੂੰ ਖਾਣ ਪਰੋਸ ਕੇ ਦਿੱਤੀ ਸੀ ਹੀਰਿਆਂ ਦੀ, ਉਹਨੇ ਤਾਂ ਭੁਲੇਖੇ ਨਾਲ ਖਾਧਾ ਸੀ, ਪਰ ਪਚੀ ਤੈਨੂੰ ਵੀ ਨਹੀਂ, ਇਹ ਯਾਦ ਰੱਖ ਲਾ। ਤੇ ਸਾਡਾ ਮੁੱਖ ਮੰਤਰੀ, ਸਾਡਾ ਆਪਦਾ ਬੰਦਾ ਅਸੀਂ ਆਪਦੇ ਵਿੱਚ ਲਿਆਵਾਂਗੇ 2027 ਦੇ ਵਿੱਚ। ਇਹ ਬੇਨਤੀ ਹੈ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੂਹਾ ਕਹਿਣ ਤੇ ਮੈਂ ਭਗਵੰਤ ਮਾਨ ਜੀ ਕੋਲੋਂ ਮਾਫੀ ਚਾਹੁੰਨਾ ਤੇ ਉਹਨਾਂ ਦੇ ਸਮਰਥਕਾਂ ਤੋਂ ਚਾਹੁੰਨਾ, ਕਿਉਂਕਿ ਉਹਨਾਂ ਨੂੰ ਗੁੱਸਾ ਆਊਗਾ। ਗੁੱਸਾ ਯਾਰ 3 ਕਰੋੜ ਲੋਕਾਂ ਨੂੰ ਵੀ ਬਹੁਤ ਆਇਆ, ਕਿਉਂਕਿ ਉਹਨਾਂ ਦੇ ਨਾਲ ਮਾੜੀ ਕੀਤੀ ਆ। ਤੇ ਮੈਂ ਮਾਫੀ ਚਾਹੁੰਨਾ, ਫਿਰ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਆ, ਅਸੀਂ ਤੁਹਾਡਾ ਪੂਰਾ ਸਤਿਕਾਰ ਕਰਦੇ ਆ। ਉਹ ਗੱਲ ਵੱਖਰੀ ਹੈ ਕਿ ਤੁਸੀਂ 3 ਕਰੋੜ ਲੋਕਾਂ ਦਾ ਸਤਿਕਾਰ ਨਹੀਂ ਕੀਤਾ। ਅਸੀਂ ਮਾਫੀ ਚਾਹੁੰਦੇ ਤੁਹਾਨੂੰ ਚੂਹਾ ਕਹਿਣ ਤੇ, ਪਰ